ਸਤਿ ਸ੍ਰੀ ਅਕਾਲ ਦੋਸਤੋ, ਮੈਂ ਨੀਰਜ ਵਰਮਾ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ ਚੈਨਲ ਪੰਜਾਬੀ ਸਟੋਰੀ ਟੈਲਰ ਵਿੱਚ। ਦੋਸਤੋ, ਕਰੋਨਾ ਦੇ ਵੇਲੇ ਜਿੱਥੇ ਪੂਰੀ ਦੁਨੀਆ ਅਸਤ-ਵਿਅਸਤ ਹੋਈ ਪਈ ਸੀ, ਉੱਥੇ ਆਮ ਇਨਸਾਨ ਦਾ ਜੀਵਨ ਉੱਤੇ ਵੀ ਕਾਫੀ ਅਸਰ ਪਿਆ ਸੀ। ਇਹੋ ਕਾਰਨ ਸੀ ਕਿ ਆਮ ਜਨਤਾ ਆਪਣੇ ਘਰਾਂ ਵਿੱਚ ਉਸ ਵੇਲੇ ਕੈਦ ਹੋ ਗਈ ਸੀ। ਉਸ ਸਮੇਂ ਸੱਤ ਸਤੰਬਰ ਦੋ ਹਜ਼ਾਰ ਵੀਹ ਦੀ ਰਾਤ ਨੂੰ ਲਗਭਗ ਸਾਢੇ ਅੱਠ ਵਜੇ ਕਾਸ਼ੀਪੁਰ ਸ਼ਹਿਰ ਦੇ ਸੜਕ ਉੱਪਰ ਸੰਨਾਟਾ ਹੋਇਆ ਪਿਆ ਸੀ। ਉਸ ਵੇਲੇ ਨਾਜੀਆ ਆਪਣੇ ਸ਼ੌਹਰ ਰਾਸ਼ਿਦ ਦੇ ਨਾਲ ਦਵਾਈ ਲੈਣ ਲਈ ਡਾਕਟਰ ਦੇ ਕੋਲ ਗਈ। ਉਸੇ ਵੇਲੇ ਉਸ ਦੇ ਮੋਬਾਈਲ ਉੱਪਰ ਉਸ ਦੇ ਅੱਬੂ ਦਾ ਫੋਨ ਆਇਆ। ਆਪਣੇ ਅੱਬੂ ਦਾ ਫੋਨ ਆਇਆ ਵੇਖਦਿਆਂ ਹੀ ਉਸ ਦੀਆਂ ਦਿਲ ਦੀਆਂ ਧੜਕਣਾਂ ਵੱਧ ਗਈਆਂ, ਕਿਉਂਕਿ ਉਸ ਦੇ ਅੱਬੂ ਨੇ ਬੜੇ ਚਿਰਾਂ ਬਾਅਦ ਉਸ ਨੂੰ ਫੋਨ ਕੀਤਾ ਸੀ। ਉਸ ਵਕਤ ਤੱਕ ਨਾਜੀਆ ਆਪਣੀ ਦਵਾਈ ਲੈ ਚੁੱਕੀ ਸੀ। ਉਹ ਰਾਸ਼ਿਦ ਦੇ ਨਾਲ ਬਾਈਕ ਉੱਤੇ ਬੈਠੀ ਅਤੇ ਘਰ ਨੂੰ ਨਿਕਲ ਗਈ ਅਤੇ ਪਿੱਛੇ ਬੈਠੀ ਨਾਜੀਆ ਆਪਣੇ ਅੱਬੂ ਨਾਲ ਮੋਬਾਈਲ ਉੱਤੇ ਗੱਲ ਕਰਨ ਲੱਗ ਪਈ। ਉਸ ਨੂੰ ਬਾਈਕ ਉੱਤੇ ਆਪਣੇ ਘਰ ਪਹੁੰਚਣ ਵਿੱਚ ਤਿੰਨ ਤੋਂ ਚਾਰ ਮਿੰਟ ਲੱਗੇ। ਜਿਵੇਂ ਹੀ ਉਹ ਆਪਣੇ ਘਰ ਦੇ ਮੋੜ ਉੱਤੇ ਪਹੁੰਚੀ ਤਾਂ ਸਾਹਮਣੇ ਕੁਝ ਬੰਦੇ ਉਹਨਾਂ ਉੱਪਰ ਤਾਬੜਤੋੜ ਫਾਇਰਿੰਗ ਕਰਨ ਲੱਗ ਪਏ। ਇਸ ਤੋਂ ਪਹਿਲਾਂ ਕਿ ਰਾਸ਼ਿਦ ਅਤੇ ਨਾਜੀਆ ਨੂੰ ਕੁਝ ਸਮਝ ਲੱਗਦਾ, ਦੋਨੇ ਬਾਈਕ ਤੋਂ ਥੱਲੇ ਸੜਕ ਉੱਪਰ ਡਿੱਗ ਗਏ ਅਤੇ ਤੜਪਣ ਲੱਗੇ। ਉਹਨਾਂ ਨੂੰ ਗੋਲੀਆਂ ਲੱਗਣ ਦੇ ਕਰਕੇ ਸੜਕ ਉੱਪਰ ਸਾਰਾ ਖੂਨ ਵਗ ਰਿਹਾ ਸੀ, ਜਿਸ ਦੇ ਕਰਕੇ ਉਹਨਾਂ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਨਾਜੀਆ ਦੇ ਹੱਥੋਂ ਮੋਬਾਈਲ ਉੱਥੇ ਹੀ ਡਿੱਗ ਗਿਆ। ਸ਼ਾਂਤ ਪਿਆ ਪੂਰਾ ਮਹੱਲਾ ਜਦੋਂ ਗੋਲੀਆਂ ਦੀ ਆਵਾਜ਼ ਸੁਣੀ ਤਾਂ ਸਾਰਿਆਂ ਦੇ ਦਰਵਾਜ਼ੇ ਅਤੇ ਖਿੜਕੀਆਂ ਖੁੱਲ੍ਹ ਗਈਆਂ ਅਤੇ ਉਹਨਾਂ ਦੇ ਸਾਹਮਣੇ ਸੜਕ ਉੱਪਰ ਦੋ ਲਾਸ਼ਾਂ ਪਈਆਂ ਹੋਈਆਂ ਸਨ। ਇੱਕ ਮੁੰਡਾ ਅਤੇ ਇੱਕ ਕੁੜੀ ਦੀ। ਉਹਨਾਂ ਦੇ ਕੋਲ ਇੱਕ ਬਾਈਕ ਪਈ ਹੋਈ ਸੀ ਅਤੇ ਫਾਇਰਿੰਗ ਕਰਨ ਵਾਲੇ ਉਹਨਾਂ ਦਾ ਮਰਡਰ ਕਰਕੇ ਫਰਾਰ ਹੋ ਚੁੱਕੇ ਸੀ। ਹੁਣ ਹੌਲੀ-ਹੌਲੀ ਕਰਕੇ ਉੱਥੇ ਭੀੜ ਇਕੱਠੀ ਹੋਣ ਲੱਗ ਪਈ। ਦੋਨੇ ਉਸੇ ਮੁਹੱਲੇ ਦੇ ਰਹਿਣ ਵਾਲੇ ਸੀ, ਇਸ ਕਰਕੇ ਦੋਨਾਂ ਦੀ ਸ਼ਨਾਖਤ ਆਸਾਨੀ ਨਾਲ ਹੋ ਗਈ। ਉਹਨਾਂ ਲੋਕਾਂ ਵਿੱਚੋਂ ਹੀ ਕਿਸੇ ਨੇ ਰਾਸ਼ਿਦ ਦੇ ਭਰਾ ਨੂੰ ਫੋਨ ਕਰਕੇ ਇਸ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ। ਇਹ ਜਾਣਕਾਰੀ ਮਿਲਦੇ ਹੀ ਉਸ ਦੇ ਘਰ ਵਾਲੇ ਅਤੇ ਉਸ ਦੇ ਪੜੋਸੀ ਉਸੇ ਵੇਲੇ ਉੱਥੇ ਪਹੁੰਚ ਗਏ। ਉਹਨਾਂ ਨੇ ਰਾਸ਼ਿਦ ਨੂੰ ਦੇਖਿਆ, ਪਰ ਉਸ ਵਕਤ ਤੱਕ ਉਸ ਦਾ ਪੂਰਾ ਸਰੀਰ ਠੰਡਾ ਪੈ ਚੁੱਕਿਆ ਸੀ। ਇਸੇ ਦਰਮਿਆਨ ਕਿਸੇ ਨੇ ਕਾਸ਼ੀਪੁਰ ਕੋਤਵਾਲੀ ਦੇ ਦਰਮਿਆਨ ਆਉਣ ਵਾਲੇ ਥਾਣੇ ਵਿੱਚ ਫੋਨ ਕਰਕੇ ਇਸ ਘਟਨਾ ਦੀ ਜਾਣਕਾਰੀ ਦਿੱਤੀ। ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਥਾਣੇ ਦੇ ਇੰਚਾਰਜ ਸਤੀਸ਼ ਚੰਦਰ ਕਪਾਲੀ ਉਸੇ ਵਕਤ ਘਟਨਾ ਵਾਲੀ ਜਗ੍ਹਾ ਉੱਤੇ ਪਹੁੰਚੇ ਅਤੇ ਐਸਪੀ ਰਜੇਸ਼ ਭੱਟ, ਸੀਓ ਮਨੋਜ ਠਾਕੁਰ ਵੀ ਮੌਕੇ ਤੇ ਪਹੁੰਚ ਗਏ। ਪੁਲਿਸ ਵਾਲੇ ਜਾਂਚ ਪੜਤਾਲ ਸ਼ੁਰੂ ਕਰਦੇ ਹਨ। ਰਾਸ਼ਿਦ ਦਾ ਚਿਹਰਾ ਪੂਰੀ ਤਰ੍ਹਾਂ ਵਿਗੜ ਗਿਆ ਸੀ। ਉਸ ਦੇ ਚਿਹਰੇ ਨੂੰ ਵੇਖ ਕੇ ਲੱਗਦਾ ਸੀ ਜਿਵੇਂ ਕਾਤਲਾਂ ਨੇ ਉਸ ਦੇ ਸਿਰ ਨਾਲ ਲਗਾ ਕੇ ਗੋਲੀ ਚਲਾਈ ਹੋਵੇ, ਜਿਸ ਕਰਕੇ ਉਸ ਦਾ ਚਿਹਰਾ ਪਛਾਣ ਵਿੱਚ ਨਹੀਂ ਆ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਨਾਂ ਦੋਨਾਂ ਮੁੰਡੇ ਅਤੇ ਕੁੜੀ ਦੇ ਪਰਿਵਾਰ ਵਾਲਿਆਂ ਦੇ ਬਾਰੇ ਜਾਣਕਾਰੀ ਇਕੱਠੀ ਕੀਤੀ। ਰਾਸ਼ਿਦ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਦੋਨਾਂ ਦਾ ਲੰਬੇ ਸਮੇਂ ਤੋਂ ਪ੍ਰੇਮ ਚੱਕਰ ਚੱਲ ਰਿਹਾ ਸੀ, ਜਿਸ ਦੇ ਕਰਕੇ ਦੋਨੇ ਘਰੋਂ ਭੱਜ ਗਏ ਸੀ ਅਤੇ ਜੂਨ ਦੋ ਹਜ਼ਾਰ ਵੀਹ ਨੂੰ ਦੋਨਾਂ ਨੇ ਵਿਆਹ ਕਰ ਲਿਆ ਸੀ ਅਤੇ ਕੁਝ ਸਮੇਂ ਬਾਅਦ ਦੋਨੇ ਕਾਸ਼ੀਪੁਰ ਵਾਪਸ ਆ ਗਏ ਸੀ। ਉਸ ਤੋਂ ਬਾਅਦ ਦੋਨੇ ਕਿਰਾਏ ਤੇ ਕਮਰਾ ਲੈ ਕੇ ਰਹਿ ਰਹੇ ਸੀ। ਉਸ ਰਾਤ ਨਾਜੀਆ ਦੀ ਤਬੀਅਤ ਖਰਾਬ ਹੋਣ ਕਰਕੇ ਸ਼ਾਮ ਨੂੰ ਦੋਨੇ ਬਾਈਕ ਉੱਤੇ ਦਵਾਈ ਲੈਣ ਗਏ ਸੀ।
ਅਤੇ ਵਾਪਸੀ ਦੇ ਦੌਰਾਨ ਕਿਸੇ ਨੇ ਉਹਨਾਂ ਉੱਪਰ ਗੋਲੀਆਂ ਚਲਾ ਕੇ ਉਹਨਾਂ ਦਾ ਕਤਲ ਕਰ ਦਿੱਤਾ ਸੀ। ਜਦੋਂ ਪੁਲਿਸ ਵਾਲਿਆਂ ਨੇ ਦੋਨਾਂ ਦੇ ਮੋਬਾਈਲ ਚੈੱਕ ਕੀਤੇ ਤਾਂ ਪਤਾ ਲੱਗਾ ਨਾਜੀਆ ਉਸ ਵੇਲੇ ਆਪਣੇ ਪਿਤਾ ਨਾਲ ਫੋਨ ਤੇ ਗੱਲ ਕਰ ਰਹੀ ਸੀ। ਇਹ ਪਤਾ ਲੱਗਦਿਆਂ ਹੀ ਪੁਲਿਸ ਵਾਲਿਆਂ ਨੂੰ ਸ਼ੱਕ ਹੋ ਗਿਆ ਕਿ ਦੋਨਾਂ ਦੇ ਕਤਲ ਪਿੱਛੇ ਨਾਜੀਆ ਦੇ ਪਿਤਾ ਮੁਜਮਿਲ ਦਾ ਹੱਥ ਹੋ ਸਕਦਾ ਹੈ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਸੇ ਵੇਲੇ ਕੁੜੀ ਦੇ ਘਰ ਜਾ ਕੇ ਉਸ ਦੇ ਪਿਤਾ ਬਾਰੇ ਜਾਣਕਾਰੀ ਲਈ ਤਾਂ ਪਤਾ ਲੱਗਾ ਕਿ ਮੁਜਮਿਲ ਘਰ ਤੋਂ ਫਰਾਰ ਸੀ। ਉਸ ਦੇ ਘਰ ਉੱਪਰ ਤਾਲਾ ਲੱਗਿਆ ਹੋਇਆ ਸੀ ਅਤੇ ਉਸ ਦੇ ਬਾਕੀ ਪਰਿਵਾਰ ਵਾਲੇ ਵੀ ਘਰ ਤੋਂ ਗਾਇਬ ਸੀ। ਪੁਲਿਸ ਨੇ ਨਾਜੀਆ ਦੇ ਘਰ ਵਾਲਿਆਂ ਨੂੰ ਹਰ ਪਾਸੇ ਲੱਭਿਆ, ਪਰ ਉਹਨਾਂ ਦਾ ਕਿਤੇ ਕੁਝ ਪਤਾ ਨਹੀਂ ਲੱਗ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਦੋਨਾਂ ਲਾਸ਼ਾਂ ਦਾ ਪੋਸਟਮਾਰਟਮ ਕਰਨ ਲਈ ਭਿਜਵਾ ਦਿੱਤਾ। ਇਸ ਕੇਸ ਵਿੱਚ ਮ੍ਰਿਤਕ ਰਾਸ਼ਿਦ ਦੇ ਭਰਾ ਨਈਮ ਦੇ ਮੁਤਾਬਿਕ ਪੁਲਿਸ ਵਾਲਿਆਂ ਨੇ ਚਾਰ ਬੰਦਿਆਂ ਉੱਪਰ ਕੇਸ ਦਰਜ ਕਰ ਲਿਆ। ਇਹ ਚਾਰ ਬੰਦੇ ਸੀ ਨਾਜੀਆ ਦੇ ਪਿਤਾ ਮੁਜਮਿਲ, ਉਸ ਦਾ ਭਰਾ ਮੋਹਸੀਨ ਅਤੇ ਇਹਨਾਂ ਤੋਂ ਇਲਾਵਾ ਅਫਸਰ ਅਲੀ ਅਤੇ ਨਿਸ਼ਾਰ ਅਲੀ। ਇਸ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉੱਥੇ ਦੇ ਐਸ ਪੀ ਨੇ ਵੱਖ-ਵੱਖ ਤਿੰਨ ਪੁਲਿਸ ਟੀਮਾਂ ਬਣਾਈਆਂ। ਇਹਨਾਂ ਪੁਲਿਸ ਵਾਲਿਆਂ ਨੇ ਆਰੋਪੀਆਂ ਨੂੰ ਫੜਨ ਲਈ ਕਈ ਜਗ੍ਹਾ ਉੱਤੇ ਛਾਪੇਮਾਰੀ ਕੀਤੀ, ਪਰ ਉਹਨਾਂ ਨੂੰ ਕਾਮਯਾਬੀ ਕਿਤੋਂ ਨਹੀਂ ਮਿਲ ਰਹੀ ਸੀ। ਪਰ ਨੌਂ ਦਸੰਬਰ ਦੋ ਹਜ਼ਾਰ ਵੀਹ ਨੂੰ ਪੁਲਿਸ ਦੇ ਇੱਕ ਮੁਖਬਰ ਨੇ ਦੱਸਿਆ ਕਿ ਮੁਜਮਿਲ ਅਤੇ ਉਸ ਦਾ ਬੇਟਾ ਮੋਹਸੀਨ ਦੋਵੇਂ ਦਰੀ ਦਿਆਲ ਰੋਡ ਲੋਹੀਆ ਪੁਲ ਦੇ ਲਾਗੇ ਕਿਤੇ ਜਾਣ ਲਈ ਖੜੇ ਹਨ। ਇਹ ਖਬਰ ਸੁਣਦਿਆਂ ਹੀ ਪੁਲਿਸ ਟੀਮ ਲੋਹੀਆ ਪੁਲ ਉੱਪਰ ਪਹੁੰਚ ਕੇ ਚਾਰੇ ਪਾਸਿਓਂ ਘੇਰਾਬੰਦੀ ਕਰ ਲੈਂਦੀ ਹੈ ਅਤੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਥਾਣੇ ਵਿੱਚ ਪੁਲਿਸ ਵਾਲਿਆਂ ਨੇ ਜਦੋਂ ਦੋਨਾਂ ਤੋਂ ਸਖਤੀ ਨਾਲ ਪੁੱਛਗਿੱਛ ਚਾਲੂ ਕੀਤੀ ਤਾਂ ਪਹਿਲਾਂ ਤਾਂ ਮੁਜਮਿਲ ਪੁਲਿਸ ਵਾਲਿਆਂ ਨੂੰ ਇੱਧਰ-ਉੱਧਰ ਘੁਮਾਉਂਦਾ ਰਿਹਾ, ਪਰ ਫਿਰ ਬਾਅਦ ਵਿੱਚ ਮੁਜਮਿਲ ਨੇ ਦੱਸਿਆ ਕਿ ਜਿਸ ਵੇਲੇ ਬੇਟੇ ਦੇ ਨਾਲ ਆਪਣੀ ਬੇਟੀ ਨਾਜੀਆ ਨੂੰ ਮਿਲਣ ਦੇ ਲਈ ਘਰ ਦੇ ਨੁੱਕਰ ਉੱਤੇ ਪਹੁੰਚਿਆ, ਉਸ ਵੇਲੇ ਤੱਕ ਉਹਨਾਂ ਦੋਨਾਂ ਦਾ ਕਤਲ ਹੋ ਚੁੱਕਿਆ ਸੀ। ਇਹ ਵੇਖ ਕੇ ਦੋਨੇ ਘਬਰਾ ਗਏ। ਉਹਨਾਂ ਨੂੰ ਡਰ ਸੀ ਕਿ ਇਸ ਕਤਲ ਦਾ ਇਲਜ਼ਾਮ ਉਹਨਾਂ ਉੱਪਰ ਨਾ ਲੱਗ ਜਾਵੇ, ਇਸੇ ਕਰਕੇ ਉਹ ਉਸੇ ਵੇਲੇ ਮੌਕੇ ਤੋਂ ਫਰਾਰ ਹੋ ਗਏ ਸੀ। ਇਹ ਗੱਲ ਸੁਣਨ ਤੋਂ ਬਾਅਦ ਥਾਣੇ ਦੇ ਇੰਚਾਰਜ ਸਤੀਸ਼ ਚੰਦਰ ਕਪਾੜੀ ਨੂੰ ਉਹਨਾਂ ਉੱਪਰ ਯਕੀਨ ਨਹੀਂ ਹੋ ਰਿਹਾ ਸੀ। ਇਸ ਕਰਕੇ ਉਹਨਾਂ ਨੇ ਮੁਜਮਿਲ ਅਤੇ ਉਸ ਦੇ ਬੇਟੇ ਮੋਹਸੀਨ ਉੱਪਰ ਥੋੜ੍ਹੀ ਹੋਰ ਸਖਤੀ ਵਰਤੀ ਤਾਂ ਦੋਨਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਨਾਂ ਦੇ ਦੱਸੇ ਅਨੁਸਾਰ ਤਿੰਨ ਸੌ ਪੰਦਰਾਂ ਬੋਰ ਦੇ ਦੋ ਤਮੰਚੇ ਬਰਾਮਦ ਕਰ ਲਏ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਦੋਨਾਂ ਦੇ ਖਿਲਾਫ ਸਸ਼ਸਤਰ ਅਧਿਨਿਯਮ ਦੇ ਦੋ ਵੱਖ-ਵੱਖ ਮੁਕੱਦਮੇ ਵੀ ਦਰਜ ਕਰ ਲਏ। ਇਹਨਾਂ ਦੋਨਾਂ ਆਰੋਪੀਆਂ ਦੇ ਮੁਤਾਬਿਕ ਉਹ ਉੱਤਰਾਖੰਡ ਦੇ ਸ਼ਹਿਰ ਕਾਸ਼ੀਪੁਰ ਦੇ ਮੁਹੱਲੇ ਅਲੀ ਖਾਨ ਵਿੱਚ ਰਹਿੰਦੇ ਸੀ। ਉਹ ਉਹਨਾਂ ਦੇ ਲਾਗੇ ਹੀ ਕਮਰੂਦੀਨ ਦਾ ਪਰਿਵਾਰ ਵੀ ਰਹਿੰਦਾ ਸੀ। ਕਮਰੂਦੀਨ ਦਾ ਪਰਿਵਾਰ ਵੱਡਾ ਸੀ ਅਤੇ ਉਸ ਦੇ ਬੱਚੇ ਪੈਸੇ ਕਮਾਉਣ ਲਈ ਘਰੋਂ ਬਾਹਰ ਨਿਕਲ ਗਏ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੀ ਆਰਥਿਕ ਸਥਿਤੀ ਕਾਫੀ ਮਜ਼ਬੂਤ ਹੋ ਗਈ ਸੀ। ਉਸ ਦਾ ਇੱਕ ਮੁੰਡਾ ਦੁਬਈ ਚਲਾ ਗਿਆ ਸੀ ਅਤੇ ਦੂਸਰਾ ਸਾਊਦੀ ਅਰਬ ਅਤੇ ਉਸ ਦੇ ਬਾਕੀ ਮੁੰਡੇ ਕਾਸ਼ੀਪੁਰ ਵਿੱਚ ਹੀ ਆਪਣਾ ਕੰਮ ਧੰਦਾ ਕਰਦੇ ਸੀ। ਇਸ ਦੇ ਉਲਟ ਮੁਜਮਿਲ ਦੀ ਆਰਥਿਕ ਹਾਲਤ ਪਹਿਲਾਂ ਤੋਂ ਹੀ ਮਜ਼ਬੂਤ ਸੀ। ਪਿੰਡ ਵਿੱਚ ਉਸ ਦੀ ਵਾਧੂ ਜ਼ਮੀਨ ਜਾਇਦਾਦ ਸੀ। ਉਸ ਦਾ ਸਸੁਰਾਲ ਵੀ ਉੱਥੇ ਹੀ ਸੀ। ਉਸ ਦੇ ਪਰਿਵਾਰ ਵਿੱਚ ਕੁੱਲ ਅੱਠ ਮੈਂਬਰ ਸੀ। ਮੁਜਮਿਲ ਆਪਣੀ ਵੱਡੀ ਕੁੜੀ ਦਾ ਵਿਆਹ ਕਰ ਚੁੱਕਿਆ ਸੀ ਅਤੇ ਉਸ ਦੀ ਛੋਟੀ ਕੁੜੀ ਨਾਜੀਆ ਵਿਆਹ ਦੇ ਲਈ ਬਚੀ ਹੋਈ ਸੀ। ਇਸੇ ਦਰਮਿਆਨ ਕਮਰੂਦੀਨ ਅਤੇ ਮੁਜਮਿਲ ਦੋਨੇ ਪੜੋਸੀ ਹੋਣ ਕਰਕੇ ਦੋਨੇ ਪਰਿਵਾਰ ਇੱਕ ਦੂਸਰੇ ਦੇ ਘਰ ਆਉਂਦੇ ਜਾਂਦੇ ਰਹਿੰਦੇ ਸੀ। ਭਾਵੇਂ ਦੋਨੇ ਵੱਖ-ਵੱਖ ਜਾਤੀ ਦੇ ਸੀ, ਪਰ ਦੋਨੇ ਪਰਿਵਾਰ ਮਿਲ ਜੁਲ ਕੇ ਰਹਿੰਦੇ ਸੀ। ਇਸੇ ਆਉਣ ਜਾਣ ਦੇ ਦਰਮਿਆਨ ਨਾਜ਼ੀਆ ਨੇ ਰਾਸ਼ਿਦ ਦੇ ਅੱਖਾਂ ਵਿੱਚ ਆਪਣੇ ਲਈ ਪਿਆਰ ਵੇਖਿਆ ਤਾਂ ਉਹ ਵੀ ਉਸ ਨਾਲ ਪਿਆਰ ਕਰਨ ਲੱਗ ਪਈ। ਹੌਲੀ-ਹੌਲੀ ਉਹਨਾਂ ਦੋਨਾਂ ਦੇ ਪਿਆਰ ਦੀਆਂ ਗੱਲਾਂ ਮੁਹੱਲੇ ਵਿੱਚ ਹੋਣ ਲੱਗ ਪਈਆਂ। ਇਹ ਗੱਲ ਜਦੋਂ ਨਾਜ਼ੀਆ ਦੇ ਘਰ ਵਾਲਿਆਂ ਨੂੰ ਪਤਾ ਲੱਗੀ ਤਾਂ ਉਹ ਅੱਗ ਬਬੂਲਾ ਹੋ ਉੱਠੇ। ਮੁਜਮਿਲ ਨੇ ਆਪਣੀ ਬੇਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਰਾਸ਼ਿਦ ਨੂੰ ਛੱਡਣ ਲਈ ਤਿਆਰ ਨਹੀਂ ਸੀ। ਇਸ ਤੋਂ ਬਾਅਦ ਮੁਜਮਿਲ ਕਮਰੂਦੀਨ ਨੂੰ ਬੇਟੇ ਦੀਆਂ ਕਰਤੂਤਾਂ ਦੱਸਦੇ ਹੋਏ ਉਸ ਨੂੰ ਸਮਝਾਉਣ ਲਈ ਕਿਹਾ, ਪਰ ਰਾਸ਼ਿਦ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਸੀ। ਇਸ ਕਰਕੇ ਇਹਨਾਂ ਦੋਨਾਂ ਪਰਿਵਾਰਾਂ ਵਿੱਚ ਜਿੰਨਾ ਪਹਿਲਾਂ ਪਿਆਰ ਸੀ, ਉਹ ਵੇਖਦੇ ਹੀ ਵੇਖਦੇ ਖਤਮ ਹੋ ਗਿਆ। ਹਾਲਾਂਕਿ ਦੋਨੇ ਪਰਿਵਾਰ ਆਪਣੇ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਸਮਝਣ ਨੂੰ ਤਿਆਰ ਨਹੀਂ ਸੀ। ਇਸ ਗੱਲ ਨੂੰ ਲੈ ਕੇ ਦੋਨਾਂ ਪਰਿਵਾਰਾਂ ਵਿੱਚ ਝਗੜਾ ਇੰਨਾ ਵੱਧ ਗਿਆ ਕਿ ਇਹ ਮਾਮਲਾ ਪੰਚਾਇਤ ਦੇ ਕੋਲ ਜਾ ਪਹੁੰਚਿਆ। ਇਸ ਤੋਂ ਬਾਅਦ ਪੰਚਾਇਤ ਨੇ ਫੈਸਲਾ ਕੀਤਾ ਕਿ ਰਾਸ਼ਿਦ ਕਾਸ਼ੀਪੁਰ ਛੱਡ ਕੇ ਕਿਤੇ ਬਾਹਰ ਜਾ ਕੇ ਕੰਮ ਵੇਖੇ ਅਤੇ ਪਰਿਵਾਰ ਵਾਲਿਆਂ ਦੇ ਦਬਾਅ ਤੋਂ ਬਾਅਦ ਰਾਸ਼ਿਦ ਕੰਮ ਦੀ ਤਲਾਸ਼ ਵਿੱਚ ਸਾਊਦੀ ਚਲਾ ਗਿਆ। ਇਸ ਤੋਂ ਬਾਅਦ ਨਾਜ਼ੀਆ ਉਸ ਨੂੰ ਦਿਨ ਰਾਤ ਯਾਦ ਕਰਦੀ ਰਹੀ। ਕੁਝ ਹੀ ਦਿਨਾਂ ਵਿੱਚ ਉਸ ਨੂੰ ਰਾਸ਼ਿਦ ਦੇ ਸਾਊਦੀ ਦਾ ਮੋਬਾਈਲ ਨੰਬਰ ਮਿਲ ਗਿਆ ਅਤੇ ਦੋਨਾਂ ਵਿੱਚ ਗੱਲਬਾਤ ਸ਼ੁਰੂ ਹੋ ਗਈ। ਉਹ ਇਕੱਠੇ ਜੀਣ ਮਰਨ ਦੀ ਕਸਮਾਂ ਖਾਣ ਲੱਗ ਪਏ। ਇਸੇ ਵੇਲੇ ਪੂਰੀ ਦੁਨੀਆ ਵਿੱਚ ਕਰੋਨਾ ਦਾ ਕਹਿਰ ਆ ਗਿਆ ਸੀ, ਜਿਸ ਤੋਂ ਬਾਅਦ ਰਾਸ਼ਿਦ ਆਪਣੇ ਘਰ ਮੁੜ ਆਇਆ। ਇਸ ਵੇਲੇ ਘਰ ਆਉਣਾ ਉਸ ਦੀ ਮਜਬੂਰੀ ਬਣ ਗਈ ਸੀ। ਉਹ ਆਪਣੇ ਘਰ ਆਉਣ ਤੋਂ ਬਾਅਦ ਆਪਣੇ ਸ਼ਹਿਰ ਵਿੱਚ ਹੀ ਇੱਕ ਟਾਇਰ ਸ਼ੋਰੂਮ ਵਿੱਚ ਨੌਕਰੀ ਕਰਨ ਲੱਗ ਪਿਆ। ਨਾਜ਼ੀਆ ਦਾ ਭਰਾ ਮੋਹਸੀਨ ਆਪਣੀ ਸਾਰੀਆਂ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਰਾਸ਼ਿਦ ਨਾਲ ਦੋਸਤੀ ਕਰ ਲਈ, ਕਿਉਂਕਿ ਉਸ ਨੂੰ ਪਤਾ ਸੀ ਕਿ ਕਰੋਨਾ ਖਤਮ ਹੋਣ ਤੋਂ ਬਾਅਦ ਰਾਸ਼ਿਦ ਫਿਰ ਤੋਂ ਸਾਊਦੀ ਚਲਾ ਜਾਵੇਗਾ ਅਤੇ ਉਸ ਦੇ ਅੰਦਰ ਵੀ ਸਾਊਦੀ ਜਾਣ ਦੀ ਇੱਛਾ ਸੀ। ਪਰ ਇਸ ਕਾਂਡ ਦੇ ਤਿੰਨ ਮਹੀਨੇ ਪਹਿਲਾਂ ਹੀ ਰਾਸ਼ਿਦ ਅਤੇ ਨਾਜ਼ੀਆ ਅਚਾਨਕ ਘਰੋਂ ਫਰਾਰ ਹੋ ਗਏ। ਨਾਜ਼ੀਆ ਦੇ ਘਰ ਤੋਂ ਫਰਾਰ ਹੁੰਦਿਆਂ ਹੀ ਉਸ ਦੇ ਘਰ ਵਾਲੇ ਗਹਿਰੇ ਸਦਮੇ ਵਿੱਚ ਆ ਗਏ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਕੁੜੀ ਇੱਕ ਦਿਨ ਉਹਨਾਂ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦੇਵੇਗੀ। ਮੁਜਮਿਲ ਨੂੰ ਪਤਾ ਸੀ ਕਿ ਉਹ ਜ਼ਰੂਰ ਰਾਸ਼ਿਦ ਦੇ ਨਾਲ ਗਈ ਹੋਵੇਗੀ। ਜਦੋਂ ਉਸ ਨੇ ਰਾਸ਼ਿਦ ਦੇ ਬਾਰੇ ਜਾਣਕਾਰੀ ਲਈ ਤਾਂ ਪਤਾ ਲੱਗਾ ਕਿ ਉਹ ਵੀ ਘਰੋਂ ਗਾਇਬ ਸੀ। ਇਸ ਤੋਂ ਬਾਅਦ ਰਾਸ਼ਿਦ ਅਤੇ ਨਾਜ਼ੀਆ ਨੇ ਇੱਕ ਮੌਲਵੀ ਦੇ ਸਾਹਮਣੇ ਨਿਕਾਹ ਕਰ ਲਿਆ। ਨਿਕਾਹ ਕਰਨ ਤੋਂ ਬਾਅਦ ਰਾਸ਼ਿਦ ਨੇ ਆਪਣਾ ਮੋਬਾਈਲ ਨੰਬਰ ਵੀ ਬਦਲ ਲਿਆ ਸੀ, ਜਿਸ ਕਰਕੇ ਨਾਜ਼ੀਆ ਦੇ ਪਿਤਾ ਮੁਜਮਿਲ ਉਹਨਾਂ ਦੇ ਨਾਲ ਗੱਲ ਨਹੀਂ ਕਰ ਪਾ ਰਹੇ ਸੀ। ਉਸ ਨੂੰ ਪਤਾ ਸੀ ਕਿ ਰਾਸ਼ਿਦ ਦਾ ਨਵਾਂ ਨੰਬਰ ਉਸ ਦੇ ਪਰਿਵਾਰ ਵਾਲਿਆਂ ਤੋਂ ਜ਼ਰੂਰ ਮਿਲ ਜਾਵੇਗਾ। ਇਸੇ ਕਰਕੇ ਉਸ ਨੇ ਰਾਸ਼ਿਦ ਦੇ ਮੰਮੀ ਨੂੰ ਵਿਸ਼ਵਾਸ ਵਿੱਚ ਲੈਂਦੇ ਹੋਏ ਉਸ ਦਾ ਮੋਬਾਈਲ ਨੰਬਰ ਲੈ ਲਿਆ। ਇਸ ਤੋਂ ਬਾਅਦ ਮੁਜਮਿਲ ਨੇ ਰਾਸ਼ਿਦ ਨੂੰ ਫੋਨ ਕਰਕੇ ਕਿਹਾ ਕਿ ਉਹਨਾਂ ਨੇ ਜੋ ਕੀਤਾ ਸਹੀ ਕੀਤਾ, ਹੁਣ ਉਹਨਾਂ ਨੂੰ ਤੁਹਾਡੇ ਦੋਨਾਂ ਤੋਂ ਕੋਈ ਗਿਲਾ ਨਹੀਂ, ਇਸ ਕਰਕੇ ਦੋਨੇ ਘਰ ਵਾਪਸ ਆ ਜਾਓ ਤਾਂ ਕਿ ਅਸੀਂ ਤੁਹਾਡੇ ਦੋਨਾਂ ਦਾ ਨਿਕਾਹ ਚੰਗੀ ਤਰ੍ਹਾਂ ਕਰ ਸਕੀਏ। ਇਹ ਗੱਲ ਜਦੋਂ ਨਾਜ਼ੀਆ ਨੂੰ ਪਤਾ ਲੱਗੀ ਤਾਂ ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਅਤੇ ਉਸਨੇ ਰਾਸ਼ਿਦ ਨੂੰ ਕਿਹਾ ਕਿ ਉਹ ਉਸ ਦੇ ਅੱਬੂ ਉੱਪਰ ਯਕੀਨ ਨਾ ਕਰੇ, ਸਾਡੇ ਉੱਥੇ ਪਹੁੰਚਣ ਤੋਂ ਬਾਅਦ ਉਹ ਸਾਡੇ ਨਾਲ ਕੀ ਕਰਨਗੇ ਇਹ ਸਾਨੂੰ ਵੀ ਨਹੀਂ ਪਤਾ। ਪਰ ਫਿਰ ਵੀ ਰਾਸ਼ਿਦ ਮੁਜਮਿਲ ਦੇ ਗੱਲਾਂ ਵਿੱਚ ਆ ਕੇ ਨਾਜ਼ੀਆ ਨੂੰ ਨਾਲ ਲੈ ਕੇ ਕਾਸ਼ੀਪੁਰ ਆ ਗਿਆ। ਕਾਸ਼ੀਪੁਰ ਆਉਣ ਤੋਂ ਬਾਅਦ ਰਾਸ਼ਿਦ ਨੇ ਮੋਤੀ ਮਸਜਿਦ ਦੇ ਲਾਗੇ ਅਲਿਖ ਮੁਹੱਲੇ ਵਿੱਚ ਇੱਕ ਕਿਰਾਏ ਤੇ ਕਮਰਾ ਲਿਆ ਅਤੇ ਉੱਥੇ ਹੀ ਨਾਜ਼ੀਆ ਦੇ ਨਾਲ ਰਹਿਣ ਲੱਗ ਪਿਆ।
ਇਸ ਗੱਲ ਦਾ ਜਦੋਂ ਮੁਜਮਿਲ ਨੂੰ ਪਤਾ ਲੱਗਾ ਤਾਂ ਉਹ ਉਹਨਾਂ ਨੂੰ ਸਬਕ ਸਿਖਾਉਣ ਦਾ ਇੰਤਜ਼ਾਮ ਕਰਨ ਲੱਗ ਪਿਆ। ਮੁਜਮਿਲ ਦੇ ਦਿਲ ਵਿੱਚ ਆਪਣੀ ਬੇਟੀ ਨਾਜ਼ੀਆ ਅਤੇ ਉਸ ਦੇ ਸ਼ੌਹਰ ਰਾਸ਼ਿਦ ਦੇ ਖਿਲਾਫ ਇੰਨੀ ਨਫ਼ਰਤ ਭਰ ਗਈ ਸੀ ਕਿ ਉਹ ਕਿਸੇ ਵੀ ਹਾਲਤ ਵਿੱਚ ਦੋਨਾਂ ਨੂੰ ਮੌਤ ਦੇ ਘਾਟ ਉਤਾਰਨ ਦਾ ਫੈਸਲਾ ਕਰ ਚੁੱਕਿਆ ਸੀ। ਇਸੇ ਲਈ ਉਸਨੇ ਉੱਤਰ ਪ੍ਰਦੇਸ਼ ਦੇ ਇੱਕ ਪਿੰਡ ਤੋਂ ਤਿੰਨ ਸੌ ਪੰਦਰਾਂ ਬੋਰ ਦੇ ਦੋ ਤਮੰਚੇ ਅਤੇ ਅੱਠ ਕਾਰਤੂਸ ਖਰੀਦੇ। ਇਸ ਤੋਂ ਬਾਅਦ ਮੁਜਮਿਲ ਨੂੰ ਪਤਾ ਲੱਗਾ ਕਿ ਨਾਜ਼ੀਆ ਅਤੇ ਰਾਸ਼ਿਦ ਜਸਪੁਰ ਮੌਜੂਦ ਕਾਲੂ ਸਿੱਧ ਦੀ ਮਜ਼ਾਰ ਉੱਤੇ ਜਾਂਦੀ ਹੈ। ਇਸ ਮਜ਼ਾਰ ਦੇ ਦੂਰ-ਦੂਰ ਤੱਕ ਜੰਗਲ ਅਤੇ ਝਾੜੀਆਂ ਫੈਲੀਆਂ ਹੋਈਆਂ ਸਨ। ਇਸ ਲਈ ਉਹ ਆਪਣੇ ਬੇਟੇ ਮੁਹਸੀਨ ਦੇ ਨਾਲ ਇੱਕ ਦਿਨ ਕਾਲੂ ਸਿੱਧ ਮਜ਼ਾਰ ਦੇ ਰਸਤੇ ਵਿੱਚ ਇੱਕ ਪਾਸੇ ਝਾੜੀਆਂ ਵਿੱਚ ਲੁਕ ਕੇ ਉਹਨਾਂ ਦਾ ਇੰਤਜ਼ਾਰ ਕਰਨ ਲੱਗ ਪਿਆ। ਪਰ ਉਸ ਦਿਨ ਨਾਜ਼ੀਆ ਇਕੱਲੀ ਮਜ਼ਾਰ ਉੱਤੇ ਆਈ ਸੀ ਅਤੇ ਮੁਜਮਿਲ ਉਹਨਾਂ ਦੋਨਾਂ ਨੂੰ ਇਕੱਠੇ ਮਾਰਨਾ ਚਾਹੁੰਦਾ ਸੀ। ਇਸ ਲਈ ਉਹ ਉਸ ਦਿਨ ਕੁਝ ਨਾ ਕਰ ਸਕਿਆ ਅਤੇ ਘਰ ਵਾਪਸ ਆ ਗਏ। ਕੁਝ ਦਿਨ ਬਾਅਦ ਮੁਜਮਿਲ ਨੂੰ ਪਤਾ ਲੱਗਾ ਕਿ ਨਾਜ਼ੀਆ ਅਤੇ ਰਾਸ਼ਿਦ ਦੋਨੇ ਇਕੱਠੇ ਬਾਹਰ ਗਏ ਹੋਏ ਹਨ। ਉਹ ਕਿੱਥੇ ਗਏ ਹਨ, ਇਸ ਦਾ ਪਤਾ ਲਗਾਉਣ ਲਈ ਮੁਜਮਿਲ ਨੇ ਨਾਜ਼ੀਆ ਨੂੰ ਫੋਨ ਕੀਤਾ ਅਤੇ ਨਾਜ਼ੀਆ ਨੇ ਆਪਣੇ ਅੱਬੂ ਦਾ ਫੋਨ ਵੇਖਦੇ ਹੀ ਭਾਵੁਕ ਹੋ ਗਈ ਅਤੇ ਉਸਨੇ ਦੱਸ ਦਿੱਤਾ ਕਿ ਉਹ ਦਵਾਈ ਲੈਣ ਆਈ ਹੈ ਅਤੇ ਹੁਣ ਕੁਝ ਹੀ ਦੇਰ ਵਿੱਚ ਉਹ ਘਰ ਪਹੁੰਚਣ ਵਾਲੀ ਹੈ। ਇਹ ਗੱਲ ਸੁਣਦਿਆਂ ਹੀ ਮੁਜਮਿਲ ਅਤੇ ਉਸ ਦਾ ਬੇਟਾ ਮੁਹਸੀਨ ਘਰ ਆਉਣ ਵਾਲੇ ਮੋੜ ਉੱਤੇ ਜਾ ਪਹੁੰਚੇ। ਉਸ ਵਕਤ ਤੱਕ ਆਸੇ-ਪਾਸੇ ਦੇ ਲੋਕੀ ਵੀ ਸਾਰੇ ਆਪਣੇ ਘਰਾਂ ਵਿੱਚ ਜਾ ਚੁੱਕੇ ਸੀ। ਜਦੋਂ ਰਾਸ਼ਿਦ ਅਤੇ ਨਾਜ਼ੀਆ ਇਕੱਠੇ ਉਸ ਮੋੜ ਉੱਤੇ ਪਹੁੰਚੇ ਤਾਂ ਦੋਨਾਂ ਪਿਓ ਪੁੱਤ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਸਾਰਾ ਸਬੂਤ ਇਕੱਠਾ ਕੀਤਾ ਅਤੇ ਕੋਰਟ ਵਿੱਚ ਪੇਸ਼ ਕਰ ਦਿੱਤਾ ਅਤੇ ਦੋਨਾਂ ਨੂੰ ਜੇਲ੍ਹ ਵਿੱਚ ਭਿਜਵਾ ਦਿੱਤਾ। ਹੁਣ ਦੋਸਤੋ, ਸਾਡੀ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।